ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਸਾਈਡ ਤੇ ਅੱਜ ਤੁਸੀਂ ਫੋਟੋਆਂ ਵੀ ਦੇਖ ਰਹੇ ਹੋ, ਲਿਖਿਆ ਹੋਇਆ ਵੀ ਪੜ੍ਹ ਲਿਆ ਏ ਤੇ ਤੁਸੀਂ ਸਮਝ ਵੀ ਗਏ ਹੋਵੋਗੇ ਕਿ ਗੱਲ ਕਿਸ ਟੌਪਿਕ ਤੇ ਕਰਨੀ ਹੈ। ਬਹੁਤ ਸਾਰੇ ਲੋਕਾਂ ਨੇ ਅੱਜ ਇੱਕ ਵੀਡੀਓ ਦੇਖ ਵੀ ਲਈ ਹੋਏਗੀ ਜਿਹੜੀ ਬਲਕੌਰ ਸਿੰਘ ਜੀ ਵੱਲੋਂ ਬਣਾਈ ਗਈ ਹੈ, ਔਰ ਮੈਨੂੰ ਬਹੁਤ ਸਾਰੇ ਲੋਕਾਂ ਨੇ ਉਹ ਵੀਡੀਓ ਭੇਜੀ। ਘੰਟਾ ਕੁ ਪਹਿਲਾਂ ਮੈਂ ਵੀਡੀਓ ਦੇਖੀ ਤੇ ਮੇਰਾ ਦਿਲ ਕੀਤਾ ਕਿ ਇਹਦੇ ਤੇ ਜ਼ਰੂਰੀ ਬੋਲਣਾ ਚਾਹੀਦਾ, ਬਹੁਤ ਜ਼ਰੂਰੀ ਬੋਲਣਾ ਚਾਹੀਦਾ, ਕਿਉਂਕਿ ਨਿਹਾਇਤ ਬੇਵਕੂਫੀ ਵਾਲੀ ਗੱਲ ਕਹਿ ਲਓ, ਨਾਸਮਝੀ ਵਾਲੀ ਗੱਲ ਕਹਿ ਲਓ ਤੇ ਬਦਤਮੀਜ਼ੀ ਵਾਲੀ ਗੱਲ ਕਹਿ ਲਓ, ਫਿਰ ਵੀ ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਭਗਵੰਤ ਮਾਨ ਸਾਹਿਬ, ਇਹ ਵੀਡੀਓ ਵੇਖ ਕੇ ਸਾਡੀਆਂ ਸਰਕਾਰਾਂ ਤੇ ਮੈਨੂੰ ਇੰਨੀ ਕੁ ਸ਼ਰਮਿੰਦਗੀ ਮਹਿਸੂਸ ਹੋਈ ਕਿ ਮੈਂ ਬੈਠ ਗਿਆ ਵੀਡੀਓ ਬਣਾਉਣ ਨੂੰ। ਦਿਲ ਤੇ ਕਰਦਾ ਕਿ ਬਹੁਤ ਲਾਹਨਤਾਂ ਪਾਵਾਂ, ਪਰ ਆਹ ਜਿਹੜਾ ਮਾਈਕ ਆ, ਇਹ ਕੈਮਰਾ ਕਈਆਂ ਚੀਜ਼ਾਂ ਦੀ ਇਜਾਜ਼ਤ ਨਹੀਂ ਦਿੰਦਾ ਤੇ ਥੋੜ੍ਹਾ ਜਿਹਾ ਮੈਂ ਵੈਸੇ ਵੀ ਕਾਇਦੇ ਕਾਨੂੰਨ ਦੇ ਹਿਸਾਬ ਨਾਲ ਬੋਲਦਾ ਹੁੰਦਾ, ਥੋੜ੍ਹਾ ਜਿਹਾ ਲਿਮਿਟ ਦੇ ਵਿੱਚ, ਕਿ ਗੱਲ ਕਹਿਣੀ ਵੀ ਹੈ, ਕਹਿਣੀ ਸੁਚੱਜੇ ਲਫ਼ਜ਼ਾਂ ਦੇ ਵਿੱਚ, ਮੇਰੀ ਆਦਤ ਆ। ਪਰ ਅੱਜ ਗੁੱਸਾ ਤੇ ਬਹੁਤ ਆ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਾਂਗਾ ਕਿ ਚੰਗੇ ਲਫ਼ਜ਼ਾਂ ਵਿੱਚ ਤੁਹਾਨੂੰ ਦੋ ਚਾਰ ਸਵਾਲ ਪੁੱਛੇ ਜਾਣ, ਦੋ ਚਾਰ ਗੱਲਾਂ ਕੀਤੀਆਂ ਜਾਣ। ਵੀਡੀਓ ਤੁਸੀਂ ਸਾਰਿਆਂ ਦੇਖ ਲਈ ਹੋਏਗੀ, ਮੈਂ ਵੀਡੀਓ ਇਸ ਪ੍ਰੋਗਰਾਮ 'ਚ ਵੀ ਦਿਖਾਵਾਂਗਾ, ਛੋਟੀ ਜਿਹੀ ਵੀਡੀਓ ਤੁਸੀਂ ਦੇਖੀ ਹੋਏਗੀ ਪਰ ਦਿਖਾਵਾਂਗਾ ਜ਼ਰੂਰ। ਭਗਵੰਤ ਮਾਨ ਸਾਹਿਬ, ਦੋ ਤਿੰਨ ਮੈਂ ਵੀਡੀਓ ਬਣਾਈਆਂ ਸਨ ਤੁਹਾਡੇ ਖਿਲਾਫ ਨਹੀਂ ਕਹਿ ਲਓ, ਸਾਡੇ ਜਜ਼ਬਾਤ ਕਹਿ ਲਓ ਉਹਨਾਂ ਨੂੰ, ਸਾਡਾ ਗੁੱਸਾ ਕਹਿ ਲਓ, ਜਿਹੜੀਆਂ ਗੱਲਾਂ ਕਹਿਣੀਆਂ ਬਣਦੀਆਂ ਉਹ ਕਹਿਣੀਆਂ ਚਾਹੀਦੀਆਂ ਨੇ। ਪਰ ਜ਼ਿਆਦਾਤਰ ਮੈਂ ਤੁਹਾਡੇ ਬਾਰੇ ਗੱਲ ਜਦੋਂ ਵੀ ਕੀਤੀ ਹੈ, ਤੁਹਾਡੀ ਸਰਕਾਰ ਬਾਰੇ ਜਦੋਂ ਵੀ ਗੱਲ ਕੀਤੀ ਹੈ, ਮੈਂ ਇਹੀ ਕਿਹਾ ਕਿ ਇੰਨੇ ਕੁ ਥੋੜ੍ਹੇ ਸਮੇਂ ਵਿੱਚ ਸਾਰਾ ਕੁਝ ਸਵਾਰਨਾ ਕਿਸੇ ਵੀ ਸਰਕਾਰ ਦੇ ਹੱਥ ਵੱਸ ਨਹੀਂ ਆ। ਥੋੜ੍ਹਾ ਟਾਈਮ ਦਿਓ, ਹੌਲੀ ਹੌਲੀ ਸਾਰਾ ਕੁਝ ਠੀਕ ਹੋਏਗਾ। ਤੇ ਜਦੋਂ ਤੁਸੀਂ ਅਜੇ ਮੁੱਖ ਮੰਤਰੀ ਬਣੇ ਵੀ ਨਹੀਂ ਸੀ, ਮੈਂ ਇੱਕ ਵੀਡੀਓ ਪਾਈ ਸੀ, ਮੈਂ ਕਿਹਾ ਕਿ ਜੇਕਰ ਭਗਵੰਤ ਮਾਨ ਸਾਹਿਬ ਪੰਜਾਬ ਦਾ ਕੁਛ ਨਾ ਬਣਾ ਸਕੇ ਜਾਂ ਲੋਕਾਂ ਬਾਰੇ ਨਾ ਸੋਚਿਆ ਤਾਂ ਫਿਰ ਕੋਈ ਵੀ ਨਹੀਂ ਕਰੇਗਾ, ਕਿਉਂਕਿ ਕਲਾਕਾਰ ਸੈਂਸਿਟਿਵ ਹੁੰਦਾ ਤੇ ਕਲਾਕਾਰ ਤੁਸੀਂ ਵੈਸੇ ਵੀ ਬਹੁਤ ਸਾਰੇ ਮੁੱਦਿਆਂ ਤੇ ਕਾਮੇਡੀ ਦੇ ਵਿੱਚ ਵੀ ਤੁਸੀਂ ਬਹੁਤ ਗੱਲਾਂ ਕੀਤੀਆਂ ਨੇ, ਤੰਜ ਕੱਸਦੇ ਰਹੇ ਹੋ ਤੇ ਉਹ ਗੱਲਾਂ ਤੁਹਾਨੂੰ ਪਤਾ ਸੀ। ਮੈਨੂੰ ਲੱਗਦਾ ਸੀ ਇਹ ਬੰਦਾ ਫੱਟੇ ਚੱਕ ਦੇਗਾ ਪੰਜਾਬ ਦੇ, ਤੇ ਫੱਟੇ ਇਸ ਪਾਸੇ ਚੱਕੇਗਾ ਇਹ ਨਹੀਂ ਸੀ ਸੋਚਿਆ। ਬਹੁਤ ਸਾਰੀਆਂ ਗੱਲਾਂ ਨੇ, ਉਹ ਕਿਸੇ ਦਿਨ ਫੇਰ ਕਰਾਂਗੇ ਜਿਹੜੀਆਂ ਤੁਹਾਡੇ ਵਾਸਤੇ ਨੇ। ਪਰ ਅੱਜ ਜਿਹੜੀ ਗੱਲ ਹੈ, ਜਿਹੜੀ ਮੈਂ ਵੀਡੀਓ ਦਿਖਾਉਣੀ ਆ ਹੁਣ, ਇਹ ਵੀਡੀਓ ਦੇਖ ਕੇ ਇੰਨਾ ਕੁ ਦੁੱਖ ਹੈ, ਇੰਨੀ ਕੁ ਸ਼ਰਮਿੰਦਗੀ ਮਹਿਸੂਸ ਹੋਈ ਕਿ ਰਹਿ ਰੱਬ ਦਾ ਨਾਂ। ਮੈਂ ਤੇ ਉਮੀਦ ਕਰਦਾ ਸੀਗਾ ਕਿ ਤੁਸੀਂ ਆਰਟਿਸਟ ਹੋ, ਐਜ਼ ਐਨ ਆਰਟਿਸਟ ਤੇ ਇੱਕ ਪੰਜਾਬ ਦੇ ਮੁਖੀ ਹੋਣ ਦੇ ਨਾਤੇ, ਇੱਕ ਪੰਜਾਬ ਦੇ CM ਹੋਣ ਦੇ ਨਾਤੇ ਤੁਸੀਂ ਉਸ ਪਰਿਵਾਰ ਦੇ ਵਿੱਚ ਜਾਓਗੇ ਤੋਹਫਿਆਂ ਦੇ ਨਾਲ, ਤੋਹਫੇ ਸ਼ੋਹਫੇ ਲੈ ਕੇ ਜਾਓਗੇ, ਕਿਉਂਕਿ ਬਹੁਤ ਵੱਡੀ ਖੁਸ਼ੀ ਪ੍ਰਮਾਤਮਾ ਨੇ ਦਿੱਤੀ ਹੈ। ਤੇ ਪੂਰੀ ਦੁਨੀਆ ਵਿੱਚ ਜਿੱਥੇ ਜਿੱਥੇ ਪੰਜਾਬੀ ਵਸਦੇ ਨੇ, ਈਵਨ ਨਾਟ ਪੰਜਾਬੀ, ਹੋਰ ਬਹੁਤ ਕਮਿਊਨਿਟੀਆਂ ਨੇ ਖੁਸ਼ੀਆਂ ਮਨਾਈਆਂ ਨੇ।
تے ਤੁਸੀਂ ਤੋਹਫੇ ਲੈ ਕੇ ਜਾਣ ਦੀ ਉਮੀਦ ਸੀ ਤੁਹਾਡੇ ਕੋਲ ਕਿ ਤੁਸੀਂ ਬਹੁਤ ਸ਼ਾਨੋ ਸ਼ੌਕਤ ਦੇ ਨਾਲ ਜਾਓਗੇ ਤੇ ਵਧਾਈਆਂ ਦੇ ਕੇ ਆਓਗੇ ਉਸ ਪਰਿਵਾਰ ਨੂੰ, ਕਿਉਂਕਿ ਤੁਸੀਂ ਉਹਨਾਂ ਦੇ ਅਫਸੋਸ ਤੇ ਵੀ ਗਏ ਸੀ। ਚੰਗਾ ਲੱਗਾ ਮੈਨੂੰ, ਬੜੀ ਤੁਹਾਡੀ ਵਡਿਆਈ ਕੀਤੀ, ਜਿੱਥੇ ਚੰਗਾ ਕੁਛ ਹੋਏਗਾ ਵਡਿਆਈ ਕਰਾਂਗੇ। ਪਰ ਅੱਜ ਜੋ ਬਲਕੌਰ ਸਿੰਘ ਭਾਜੀ ਹੋਣਾਂ ਨੇ ਕਿਹਾ ਹੈ, ਜਿਸ ਤਰੀਕੇ ਨਾਲ ਤੁਸੀਂ ਇਨਕੁਆਇਰੀ ਬਿਠਾ ਦਿੱਤੀ ਹੈ, ਉਹ ਨਿਹਾਇਤ ਸ਼ਰਮਿੰਦਗੀ ਵਾਲੀ ਗੱਲ ਹੈ। ਅਜੇ ਤੇ ਲੋਕੀ ਲੱਡੂ ਵੰਡ ਰਹੇ ਨੇ, ਕੱਲ੍ਹ ਅਜੇ ਬੱਚਾ ਹੋਇਆ ਤਾਂ ਅੱਜ ਤੁਸੀਂ ਆਪਣੀ ਸਰਕਾਰ ਦੀ ਧੌਂਸ ਜਮਾਉਣ ਲੱਗ ਪਏ ਹੋ। ਆਹ ਦੇਖ, ਮਾੜੀ ਮੋਟੀ ਸ਼ਰਮ ਕਰ ਭਗਵੰਤ ਮਾਨਾ। ਮੈਂ ਜਦੋਂ ਤੇਰੇ ਹੱਕ ਵਿੱਚ ਗੱਲ ਕੀਤੀ, ਲੋਕਾਂ ਤੋਂ ਗੱਲਾਂ ਵੀ ਸੁਣੀਆਂ, ਕਹਿੰਦੇ ਸਰਕਾਰ ਦੇ ਪਿੱਠੂ ਨੇ, ਇਹ ਇਹਨਾਂ ਦੀ ਭਗਵੰਤ ਮਾਨ ਨਾਲ ਦੋਸਤੀ ਆ, ਯੇ ਵੋ, ਹੈ ਨਾ। ਪਰ ਗੱਲ ਇਹ ਹੈ ਕਿ ਕਈ ਵਾਰੀ ਮਹਿਸੂਸ ਹੁੰਦਾ ਕਿ ਵਾਕਈ ਦਿਲੋਂ ਤੁਸੀਂ ਕਾਲੇ ਹੀ ਹੋ ਦੂਜਿਆਂ ਵਰਗੇ। ਆਹ ਵੀਡੀਓ ਤੁਹਾਨੂੰ ਦਿਖਾਉਣਾ ਦੋਸਤੋ, ਉਸ ਤੋਂ ਬਾਅਦ ਫਿਰ ਥੋੜ੍ਹੀ ਜਿਹੀ ਗੱਲ ਹੋਰ ਕਰਾਂਗੇ। ਮੈਂ ਲੰਬੀ ਵੀਡੀਓ ਨਹੀਂ ਬਣਾਉਣੀ ਚਾਹੁੰਦਾ, ਪਰ ਮੈਂ ਚਾਹੁੰਦਾ ਕਿ ਇਹ ਵੀਡੀਓ ਤੁਸੀਂ ਜ਼ਰੂਰ ਦੇਖੋ ਔਰ ਤੁਸੀਂ ਦੱਸਿਓ ਕਿ ਤੁਹਾਨੂੰ ਕੀ ਮਹਿਸੂਸ ਹੋ ਰਿਹਾ।
ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਸਨਮੁਖ ਹੋਣ ਦਾ ਮੇਰਾ ਇੱਕੋ ਹੀ ਕਾਰਨ, ਸਮੂਹ ਪੰਜਾਬੀਆਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਸਨਮੁਖ ਹੋਣ ਦਾ ਮੇਰਾ ਇੱਕੋ ਹੀ ਕਾਰਨ ਹੈ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ 2 ਦਿਨ ਪਹਿਲਾਂ ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਬੇਨਤੀਆਂ, ਜੋਦੜੀਆਂ ਦੇ ਸਦਕਾ ਵਾਹਿਗੁਰੂ ਅਕਾਲ ਪੁਰਖ ਨੇ ਆਪਣੇ ਤੇ ਮਿਹਰ ਕੀਤੀ, ਆਪਾਂ ਨੂੰ ਸ਼ੁਭਦੀਪ ਵਾਪਸ ਕੀਤਾ। ਪਰੰਤੂ ਅੱਜ ਸਵੇਰ ਤੋਂ ਮਨ ਬੜਾ ਪਰੇਸ਼ਾਨ ਸੀ। ਸੋਚਿਆ ਤੁਹਾਨੂੰ ਵੀ ਸਾਰੀ ਇਸ ਗੱਲਬਾਤ ਦਾ ਪਤਾ ਹੋਣਾ ਚਾਹੀਦਾ ਹੈ ਕਿ ਪ੍ਰਸ਼ਾਸਨ ਸਵੇਰ ਤੋਂ ਮੈਨੂੰ ਪਰੇਸ਼ਾਨ ਕਰ ਰਿਹਾ ਇਸ ਗੱਲ ਲਈ ਵੀ ਤੁਸੀਂ ਆਪਣੇ ਇਸ ਬੱਚੇ ਦੇ ਸਾਨੂੰ ਡਾਕੂਮੈਂਟ ਪੇਸ਼ ਕਰੋ। ਇਸ ਬੱਚੇ ਨੂੰ ਲੀਗਲ ਸਾਬਤ ਕਰਨ ਲਈ ਮੈਨੂੰ ਤਰ੍ਹਾਂ ਤਰ੍ਹਾਂ ਦੇ ਸਵਾਲ ਪੁੱਛੇ ਜਾ ਸਕੇ। ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਖਾਸ
ਭਗਵੰਤ ਮਾਨ ਸਾਹਿਬ, ਤੁਸੀਂ ਵੀ ਅਨਾਉਂਸ ਕੀਤਾ ਹੈ ਕਿ ਤੁਹਾਡੀ ਵਾਈਫ ਪ੍ਰੈਗਨੈਂਟ। ਇਹ ਗੱਲ ਬਹੁਤ ਛੋਟੀ ਹੈ, ਮੇਰੇ ਵਾਸਤੇ ਬੜੀ ਛੋਟੀ ਹੈ, ਸ਼ਾਇਦ ਨਹੀਂ ਕਰਨੀ ਚਾਹੀਦੀ, ਪਰ ਤੁਹਾਡੀਆਂ ਗੱਲਾਂ ਅੱਜ ਸੁਣ ਕੇ ਗੁੱਸਾ ਮੈਨੂੰ ਇੰਨਾ ਕਿ ਕਹਿਣਾ ਪੈਣਾ ਕਿ ਕੱਲ੍ਹ ਨੂੰ ਤੁਹਾਡਾ ਬੱਚਾ ਹੁੰਦਾ ਤੇ ਉਹਦੀ ਵੀ ਇਨਕੁਆਇਰੀ ਬਿਠਾਓਗੇ? ਉਹ ਤਾਂ ਲੋਕਾਂ ਨੇ ਵੈਸੇ ਵੀ ਤੁਹਾਡੇ ਤੇ ਬਹੁਤ ਗੱਲਾਂ ਕੀਤੀਆਂ ਜਿਹੜੀਆਂ ਮੈਂ ਨਹੀਂ ਕਹਿਣੀਆਂ ਚਾਹੁੰਦਾ। ਮੇਰੇ ਵਾਸਤੇ ਉਹ, ਮੇਰੀ ਜ਼ਮੀਰ ਨਹੀਂ ਉਹ ਗੱਲਾਂ ਕਹਿਣ ਨੂੰ ਇਜਾਜ਼ਤ ਨਹੀਂ ਦਿੰਦੀ, ਪਰ ਲੋਕਾਂ ਨੇ ਬੜੇ ਤੰਜ ਕੱਸੇ ਨੇ ਤੁਹਾਡੇ ਏਜ ਦੇ ਹਿਸਾਬ ਨਾਲ, ਬੜਾ ਕੁਝ ਲੋਕਾਂ ਨੇ ਕਿਹਾ। ਕਿ ਉਹਦੀ ਵੀ ਇਨਕੁਆਇਰੀ ਬਿਠਾਓਗੇ? ਜ਼ਰੂਰ ਦੱਸਿਓ।
ਖਾਸ ਕਰਕੇ ਸੀਐਮ ਸਾਹਿਬ ਨੂੰ ਵੀ ਕਿਰਪਾ ਕਰਕੇ ਤੁਸੀਂ ਇਸ ਗੱਲ ਤੇ ਤਾਂ ਥੋੜ੍ਹਾ ਜਿਹਾ ਤਰਸ ਖਾਓ ਵੀ ਇਹ ਟਰੀਟਮੈਂਟ ਤਾਂ ਪੂਰਾ ਹੋ ਲੈਣ ਦਿਓ। ਮੈਂ ਇੱਥੋਂ ਦਾ ਰਹਿਣ ਵਾਲਾ, ਮੈਂ ਇੱਥੇ ਹੀ ਰਹੂੰਗਾ, ਜਿੱਥੇ ਤੁਸੀਂ ਮੈਨੂੰ ਬੁਲਾਓਗੇ, ਮੈਂ ਤਲਬ ਕਰੋਗੇ, ਮੈਂ ਹਰ ਜਗ੍ਹਾ ਤੇ ਪਹੁੰਚੂੰਗਾ। ਤਾਂ ਕਿਰਪਾ ਕਰਕੇ ਪਹਿਲਾਂ ਤਾਂ ਮੇਰਾ ਜਿਹੜਾ ਟਰੀਟਮੈਂਟ ਆ ਉਹਨੂੰ ਕੰਪਲੀਟ ਹੋਣ ਦਿੱਤਾ ਜਾਵੇ। ਤਾਂ ਇੱਕ ਮੈਂ ਤੁਹਾਨੂੰ ਇੱਕ ਸਖਤ ਸ਼ਬਦਾਂ 'ਚ ਇਹ ਗੱਲ ਕਹਿਣਾ, ਕਿਉਂਕਿ ਮੈਂ ਦੁਖੀ ਬਹੁਤ ਹਾਂ ਅੱਜ, ਕਿ ਤੁਹਾਡੀ ਇੱਕ ਆਦਤ ਹੈ, ਤੁਸੀਂ ਹਰ ਇੱਕ ਗੱਲ ਤੋਂ ਯੂ ਟਰਨ ਲੈਂਦੇ ਹੋ। ਫਿਰ ਬਾਅਦ ਦੇ ਵਿੱਚ ਤੁਹਾਡੇ ਜਿਹੜੇ ਸਲਾਹਕਾਰ ਨੇ, ਤੁਹਾਡੇ ਜਿਹੜੇ ਪਾਛੂ ਨੇ, ਉਹ ਤੁਹਾਨੂੰ ਇਹੋ ਜਿਹੀ ਸਲਾਹ ਦਿੰਦੇ ਨੇ ਤੇ ਫਿਰ ਤੋਂ ਉਸ ਫੈਸਲੇ ਤੇ ਰੁਕਿਆ ਨਹੀਂ ਜਾਂਦਾ। ਮੈਂ ਤੁਹਾਨੂੰ ਬੜੇ ਸਖਤ ਸ਼ਬਦਾਂ 'ਚ ਕਹਿਣਾ, ਤੁਸੀਂ ਜੇ ਹੱਥ ਪਾਓਗੇ ਸਮਾਰ ਕੇ ਪਾਇਓ, ਠੀਕ ਹੈ? ਮੈਂ ਯੂ ਟਰਨ ਲੈਣ ਵਾਲਿਆਂ ਚੋਂ ਨਹੀਂ, ਮੈਂ ਜਾਨ ਦੇ ਸਕਦਾ, ਮੈਂ ਪਿੱਛੇ ਹਟਣ ਵਾਲਿਆਂ ਚੋਂ ਨਹੀਂ। ਮੈਂ ਜਿੱਥੋਂ ਤੱਕ ਗੱਲ ਕਾਨੂੰਨ ਦੀ ਹੈ, ਮੇਰੇ ਪੁੱਤ ਨੇ ਜਿੰਨਾ 28 ਸਾਲ ਦੀ ਜ਼ਿੰਦਗੀ ਜਿਊਈ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜਿਊਈ। ਮੈਂ ਇੱਕ ਸਾਬਕਾ ਫੌਜੀ ਹਾਂ, ਮੈਂ ਕਾਨੂੰਨ ਦੀ ਹਰ ਜਗ੍ਹਾ ਦੇ ਉੱਤੇ ਰਿਸਪੈਕਟ ਕਰਦਾ ਔਰ ਮੈਂ ਤੁਹਾਨੂੰ ਯਕੀਨ ਵੀ ਦਿਵਾਉਣਾ ਚਾਹੁੰਦਾ ਇਸ ਗੱਲ ਦਾ ਵੀ ਮੈਂ ਕਾਨੂੰਨ ਦੇ ਹਰ ਪਹਿਲੂ ਤੇ ਖਰਾ ਉਤਰੂੰਗਾ। ਮੈਂ ਕਿਸੇ ਵੀ ਜਗ੍ਹਾ ਦੇ ਉੱਤੇ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ। ਅਗਰ ਮੈਂ ਕੀਤੀ ਹੋਈ, ਮੈਨੂੰ ਫੜ ਕੇ ਜੇਲ੍ਹ 'ਚ ਪਾ ਦਿਓ। ਅਗਰ ਤੁਹਾਨੂੰ ਫਿਰ ਵੀ ਮੇਰੇ ਤੇ ਵਿਸ਼ਵਾਸ ਨਹੀਂ, ਪਹਿਲਾਂ ਮੇਰੇ ਤੇ FIR ਕੱਟੋ, ਫੜ ਕੇ ਮੈਨੂੰ ਅੰਦਰ ਦਿਓ, ਫਿਰ ਇਨਵੈਸਟੀਗੇਸ਼ਨ ਕਰੋ। ਤੇ ਮੈਂ ਆਪਣੇ ਸਵੈ ਵਿਸ਼ਵਾਸ ਦੇ ਨਾਲ ਇਹ ਗੱਲ ਕਹਿੰਦਾ ਵੀ ਮੈਂ ਸਾਰੇ ਲੀਗਲ ਡਾਕੂਮੈਂਟ ਤੁਹਾਡੇ ਸਾਹਮਣੇ ਪੇਸ਼ ਕਰਕੇ ਮੈਂ ਇੱਥੋਂ ਸਾਫ਼ ਬਰੀ ਨਿਕਲ ਕੇ ਦਿਖਾਊਂਗਾ ਤੁਹਾਨੂੰ। ਧੰਨਵਾਦ।
ਸੁਣ ਲਈ ਜੀ ਤੁਸੀਂ ਗੱਲ। ਔਰ ਮੈਂ ਸੋਚਦਾ ਸੀਗਾ ਕਿ ਕੁਛ ਨਾ ਕੁਛ ਚੰਗੀ ਗੱਲ ਕਰਾਂਗੇ ਅੱਜ, ਪਰ ਕੁਛ ਹੋਰ ਵੀਡੀਓ ਬਣਾਉਣੀ ਸੀ, ਬਹੁਤ ਸੋਹਣੀਆਂ ਗੱਲਾਂ ਕੁਛ ਸੋਚੀਆਂ ਹੋਈਆਂ ਸਨ, ਪਰ ਅੱਜ ਮੂਡ ਬੜਾ ਖਰਾਬ ਹੋਇਆ ਮੇਰਾ, ਸੱਚੀ ਮੈਂ ਦਿਲੋਂ ਕਹਿ ਰਿਹਾ, ਕਿਉਂਕਿ ਇਹ ਉਮੀਦ ਨਹੀਂ ਸੀ। ਭਗਵੰਤ ਮਾਨ ਸਾਹਿਬ, ਤੁਸੀਂ ਬਹੁਤ ਛੋਟੀ ਗੱਲ ਕਰਤੀ ਅੱਜ। ਜੇ ਕੋਈ ਤੁਸੀਂ ਗੱਲ ਕਰਨੀ ਵੀ ਸੀ, ਕੋਈ ਕਾਨੂੰਨ ਇਹੋ ਜਿਹਾ ਹੈਗਾ ਜੇ ਇਨਕੁਆਇਰੀ ਕਰਨ ਵਾਲਾ, ਮੈਨੂੰ ਬਹੁਤਾ ਨਹੀਂ ਪਤਾ, ਮੈਂ ਐਵੇਂ ਕਹਿ ਦੇਵਾਂ, ਜੇ ਕੋਈ ਹੈ ਵੀ ਆ ਤੇ ਘੱਟੋ ਘੱਟ 10 ਕੁ ਦਿਨ ਵੇਟ ਤੇ ਕਰ ਦੇਣਾ। ਜੇ ਕੱਲ੍ਹ ਬੱਚਾ ਹੋਇਆ ਉਹਨਾਂ ਦੇ, ਯਾਰ ਖੁਸ਼ੀਆਂ ਉਹਨਾਂ ਦੇ ਘਰ, ਭੰਗੜੇ ਪੈ ਰਹੇ ਨੇ, ਲੱਡੂ ਵੰਡ ਹੋ ਰਹੇ ਨੇ, ਜੇ ਤਾਂ ਪੂਰੀ ਦੁਨੀਆ ਦੇ ਵਿੱਚ ਖੁਸ਼ੀ ਦੀ ਲਹਿਰ ਪਈ ਆ। ਜੇ ਤੁਸੀਂ ਕੋਈ ਗੱਲ ਕਰਨੀ ਵੀ ਸੀਗੀ ਤੇ ਘੱਟੋ ਘੱਟ 10-15 ਦਿਨ ਅਟਕ ਜਾਂਦੇ ਯਾਰ। ਨਾ ਤਾਂ ਬੱਚਾ ਕਿਤੇ ਦੌੜਨ ਲੱਗਾ ਸੀ, ਨਾ ਉਹਨਾਂ ਦੇ ਬੱਚੇ ਦੇ ਮਾਂ ਪਿਓ ਕਿਤੇ ਦੌੜਨ ਲੱਗੇ ਸੀ। ਬੇਹੱਦ ਸ਼ਰਮਨਾਕ ਗੱਲ ਹੈ ਭਗਵੰਤ ਮਾਨ ਸਿੰਘ, ਅੱਜ ਮੈਂ ਪਹਿਲੀ ਵਾਰੀ ਤੈਨੂੰ ਮੈਂ ਬਹੁਤ ਲਾਹਨਤਾਂ ਪਾਉਣ ਨੂੰ ਦਿਲ ਕਰਦਾ। ਮੈਂ ਲੋਕਾਂ ਨੂੰ ਕਹਿੰਦਾ ਹੁੰਦਾ ਯਾਰ CM ਆ, ਥੋੜ੍ਹਾ ਗੱਲ ਆਪਣੀ ਕਹੋ, ਪਰ ਕਹੋ ਅਦਬ ਦੇ ਨਾਲ। ਪਰ ਅੱਜ ਮੇਰਾ ਆਪਣਾ ਦਿਲ ਕਰਦਾ ਕਿ ਬਹੁਤ ਲਾਹਨਤਾਂ ਪਾਵਾਂ, ਪਰ ਫਿਰ ਵੀ ਮੈਂ ਉਹ ਗੱਲਾਂ ਕਹਿਣੀਆਂ ਨਹੀਂ ਚਾਹੁੰਦਾ। ਮੇਰੀ ਜਿੱਦਾਂ ਲੋਕੀ ਗਾਲਾਂ ਕੱਢ ਲੈਂਦੇ ਨੇ ਤੁਹਾਨੂੰ, ਗੰਦੀਆਂ ਗੰਦੀਆਂ ਗਾਲਾਂ, ਭਗਵੰਤਿਆ ਫਲਾਨਾ ਢਮਕਾਨ, ਕੁਛ ਲੋਕੀ ਬੋਲਦੇ ਨੇ, ਮੈਂ ਇੱਦਾਂ ਬੋਲਦਾ ਨਹੀਂ ਹੁੰਦਾ ਐਕਚੁਅਲੀ। ਮੇਰੀ ਇਹ ਸੁਭਾਅ ਕਹਿ ਲਓ ਜਾਂ ਇਹਤਿਆਤ ਕਹਿ ਲਓ ਜਾਂ ਕੁਛ ਵੀ, ਪਰ ਮੈਂ ਚੰਗੇ ਲਫ਼ਜ਼ਾਂ ਵਿੱਚ ਹੀ ਫਿਰ ਵੀ ਤੈਨੂੰ ਕਹਾਂਗਾ ਕਿ ਆਪਣੇ ਸਲਾਹਕਾਰ ਵਾਕਈ ਤੂੰ ਬਦਲ, ਜਿਹੜੇ ਤੈਨੂੰ ਆਹ ਪੁੱਠੀਆਂ ਸਲਾਹਾਂ ਦਿੰਦੇ ਨੇ ਨਾ, ਉਹਨਾਂ ਨੂੰ ਸੱਚੀ ਬਦਲ ਦੇ।
ਨਹੀਂ ਤਾਂ ਬਹੁਤਾ ਟਾਈਮ ਨਹੀਂ ਰਹਿ ਗਿਆ, ਮਹੀਨਾ ਡੇਢ ਮਹੀਨਾ ਮਸਾਂ ਹੀ ਆ ਤੇਰਾ ਫਿਰ। ਲੋਕੀ ਜਿੰਨੇ ਕੁ ਅੱਕ ਗਏ ਨੇ। ਮੈਂ ਇਹ ਗੱਲਾਂ ਕਹਿਣੀਆਂ ਨਹੀਂ ਚਾਹੁੰਦਾ ਸੀਗਾ, ਪਰ ਅੱਜ ਤੂੰ ਪਰਸਨਲ ਅਟੈਕ ਕੀਤਾ ਇਸ ਪਰਿਵਾਰ ਤੇ, ਟੋਟਲੀ ਪਰਸਨਲ ਅਟੈਕ ਕੀਤਾ, ਇਸ ਕਰਕੇ ਮੈਨੂੰ ਇਹ ਗੱਲਾਂ ਕਹਿਣੀਆਂ ਪੈ ਗਈਆਂ ਨੇ। ਮੈਂ ਹਰ ਵਾਰੀ ਕਹਿੰਦਾ ਕਿਸੇ ਵੀ ਸਰਕਾਰ ਨਾਲ ਮੇਰਾ ਕੋਈ ਸਰੋਕਾਰ ਨਹੀਂਗਾ, ਪਰ ਮੈਂ ਫਿਰ ਵੀ ਕਹਿੰਦਾ ਹੁੰਦਾ ਗੱਲ ਸੱਚੀ ਕੀਤੀ ਜਾਵੇ, ਕਿਉਂਕਿ ਇਹ ਜਿਹੜਾ ਸੈਗਮੈਂਟ ਹੈ ਇਹਦਾ ਨਾਮ ਹੀ ਹੈਗਾ ਸੱਚ ਦੀ ਆਵਾਜ਼, ਤੇ ਸਿਰਫ ਲਿਖਣ ਨਾਲ ਨਹੀਂ ਹੁੰਦਾ ਸੱਚ ਦੀ ਆਵਾਜ਼, ਉਹ ਕੰਮ ਕਰਕੇ ਵੀ ਦਿਖਾਉਣਾ ਚਾਹੀਦਾ, ਤੇ ਉਹ ਮੈਂ ਕਰਕੇ ਦਿਖਾਉਣਾ ਵੀ ਆ। ਜਦੋਂ ਵੀ ਬੋਲਦਾ ਗਟਸ ਨਾਲ ਬੋਲਦਾ, ਨੰਬਰ ਸਕਰੀਨ ਤੇ ਹੁੰਦਾ ਮੇਰੀ ਹਰ ਵੀਡੀਓ ਨਾਲ, ਤੁਸੀਂ ਨੰਬਰ ਤੇ ਕਾਲ ਕਰਕੇ ਐਨੀ ਟਾਈਮ ਗੱਲਬਾਤ ਵੀ ਕਰ ਸਕਦੇ ਹੋ ਮੇਰੇ ਨਾਲ। ਸੋ ਆਪਣੇ ਸਲਾਹਕਾਰ ਬਦਲੋ ਤੇ ਮਾੜੀ ਮੋਟੀ ਸ਼ਰਮ ਕਰੋ। ਮੈਂ ਕੀ ਉਮੀਦ ਕਰ, ਸੱਚੀ ਮੈਂ ਕੱਲ੍ਹ ਸੋਚਦਾ ਸੀ, ਕਸਮ ਲੱਗੀ, ਮੈਂ ਕਿਹਾ ਯਾਰ ਆਰਟਿਸਟ ਆ ਤੇ ਭਗਵੰਤ ਮਾਨ ਕੋਈ ਐਸੀ ਵਧੀਆ ਤਰੀਕੇ ਨਾਲ ਉੱਥੇ ਘਰ ਜਾਏਗਾ। ਅਸੀਂ ਦੋ ਤਿੰਨ ਮੁੰਡੇ ਬੈਠੇ ਗੱਲਾਂ ਕਰ ਰਹੇ ਸੀ, ਪਰ ਮੈਂ ਅੱਜ ਲਾਹਨਤਾਂ ਪਾ ਰਿਹਾ, ਮੈਂ ਸੱਚੀ ਦਿਲੋਂ ਲਾਹਨਤਾਂ ਪਾ ਰਿਹਾ। ਬਹੁਤ ਦੁੱਖ ਹੋਇਆ। ਵਾਹਿਗੁਰੂ ਸੱਚੇ ਪਾਤਸ਼ਾਹ ਉਸ ਬੱਚੇ ਨੂੰ ਤੰਦਰੁਸਤੀਆਂ ਬਖਸ਼ੇ। ਮੈਂ ਤੇ ਦਿਲੋਂ ਹਮੇਸ਼ਾ ਦੁਆ ਕਰਦਾ। ਮੈਂ ਸੋਚਦਾ ਸੀ ਉਹਨਾਂ ਦੇ ਘਰ ਬੱਚਾ ਆ ਗਿਆ, ਚਲੋ ਹੋਰ ਪਾਸੇ ਨੂੰ ਮੂਵ ਹੁੰਦੇ, ਹੁਣ ਉਹ ਆਪਣੇ ਬੱਚੇ ਨਾਲ ਖੁਸ਼ ਰਹਿਣ, ਆਬਾਦ ਰਹਿਣ ਤੇ ਹੋਰ ਗੱਲਾਂ ਕਰਾਂਗੇ, ਕਿਉਂਕਿ ਹੋਰ ਵੀ ਬਹੁਤ ਲੋਕਾਂ ਦੇ ਨੌਜਵਾਨ ਬੱਚੇ ਜਿਨ੍ਹਾਂ ਦੇ ਇਕੱਲੇ ਇਕੱਲੇ ਮਾਂ-ਬਾਪ ਦੇ ਪੁੱਤਰ ਸਨ, ਇਸ ਦੁਨੀਆ ਤੋਂ ਚਲੇ ਗਏ ਨੇ। ਮੈਂ ਸੋਚਿਆ ਉਹਨਾਂ ਬਾਰੇ ਗੱਲਬਾਤ ਵੀ ਕਰਾਂਗੇ, ਪਰ ਅੱਜ ਫੇਰ ਇਸ ਪਰਿਵਾਰ ਲਈ ਗੱਲ ਕਰਨੀ ਪੈ ਗਈ, only because of your statement, only because of you send the people for the inquiry, which is really very bad. Shame on Punjab ਸਰਕਾਰ। ਸ਼ਰਮ ਦੀ ਗੱਲ ਆ ਬਹੁਤ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਾਲਕ ਸੱਚੇ ਪਾਤਸ਼ਾਹ ਇਹੋ ਜਿਹੇ ਮਿਨਿਸਟਰਾਂ ਨੂੰ ਸੁੱਧ ਬਖਸ਼ੇ ਤੇ ਇਹਦੇ ਜਿਹੜੇ ਸਲਾਹਕਾਰ ਨੇ ਉਹਨਾਂ ਨੂੰ ਵੀ ਸੁੱਧ ਬਖਸ਼ੇ। ਜਿਉਂਦੇ ਰਹੋ, ਖੁਸ਼ ਰਹੋ। ਜਿਹੜੇ ਆਮ ਲੋਕ ਮੇਰੇ ਵਿਊਵਰ ਨੇ ਉਹਨਾਂ ਵਾਸਤੇ ਦੁਆਵਾਂ ਨੇ, ਹਮੇਸ਼ਾ ਤੁਸੀਂ ਖੁਸ਼ ਰਹੋ। ਮਾਲਕ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਔਰ ਜੇਕਰ ਲੱਗੇ ਤੁਹਾਨੂੰ ਕਿ ਵੀਡੀਓ ਸ਼ੇਅਰ ਕਰਨ ਵਾਲੀ, ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ